ਜਥੇਦਾਰ ਰਣਜੀਤ ਸਿੰਘ ਗੌਹਰ ਦਾ ਮਸਲਾ ਬੇਹੱਦ ਵਿਵਾਦਿਤ ਹੈ। ਇਸ ਵੇਲੇ ਤਾਂ ਸਿਚੁਏਸ਼ਨ ਇਹ ਬਣੀ ਹੋਈ ਹੈ ਕਿ ਸਵਾਲ ਉੱਠਣ ਲੱਗ ਗਏ ਕਿ ਗਿਆਨੀ ਹਰਪ੍ਰੀਤ ਸਿੰਘ ਉੱਤੇ ਉਂਗਲ ਚੱਕਣ ਵਾਲੇ ਜਥੇਦਾਰ ਰਣਜੀਤ ਸਿੰਘ ਗੌਹਰ ਕੌਣ ਹੁੰਦੇ ਨੇ। ਇੱਥੋਂ ਤੱਕ ਗੱਲਾਂ ਹੋ ਰਹੀਆਂ ਨੇ। ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੇ ਸਿੱਖ ਵਸਦੇ ਨੇ ਉਹ ਕਰ ਰਹੇ ਨੇ, ਪੰਥਕ ਜਥੇਬੰਦੀਆਂ ਕਰ ਰਹੀਆਂ ਨੇ ਔਰ ਰਣਜੀਤ ਸਿੰਘ ਗੌਹਰ ਦੇ ਉੱਤੇ ਸਵਾਲ ਵੀ ਚੁੱਕੇ ਜਾਣ ਲੱਗ ਗਏ ਨੇ। ਔਰ ਇਸ ਵਿੱਚ ਆਮਦ ਹੋਈ ਹੈ SGPC ਦੇ ਸੀਨੀਅਰ ਮੈਂਬਰ ਸਰਦਾਰ ਜਾਂ ਕਹਿ ਦਈਏ ਜਥੇਦਾਰ ਮੋਹਿੰਦਰ ਸਿੰਘ ਹੁਸੈਨਪੁਰ ਦੀ। ਉਹਨਾਂ ਦੇ ਵੱਲੋਂ ਜਥੇਦਾਰ ਰਣਜੀਤ ਸਿੰਘ ਗੌਹਰ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਔਰ ਨਾਲੋਂ ਨਾਲ ਬਹੁਤ ਅੰਦਰਲੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਆਖਿਰ ਕੀ ਕੁਝ ਬੋਲੇ ਆ ਜਥੇਦਾਰ ਹੁਸੈਨਪੁਰ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪੂਰਾ ਸਿੱਖ ਜਗਤ ਰਣਜੀਤ ਸਿੰਘ ਗੌਹਰ ਨੂੰ ਕਈਆਂ ਦਿਨਾਂ ਤੋਂ ਸੁਣ ਰਿਹਾ ਹੈ। ਪੂਰਾ ਚਾਬੀ ਦੇ ਕੇ ਛੱਡਿਆ ਹੋਇਆ ਹੈ। ਜਿਸ ਤਰ੍ਹਾਂ ਬੱਚੇ ਇੱਕ ਖਿਡੌਣੇ ਨੂੰ ਚਾਬੀ ਦੇ ਕੇ ਛੱਡ ਦਿੰਦੇ ਆ, ਉਹ ਜਿੰਨਾ ਚਿਰ ਚਾਬੀ ਪੂਰੀ ਰਹਿੰਦੀ ਓਨਾ ਚਿਰ ਬੜਾ ਟੱਪਦਾ, ਜਦੋਂ ਮੁੱਕ ਜਾਂਦੀ ਫਿਰ ਖਤਮ ਹੋ ਜਾਂਦਾ। ਇੱਦਾਂ ਇਹਨੂੰ ਪਤਾ ਨਹੀਂ ਚਾਬੀ ਦਿੱਤੀ ਹੋਈ ਆ ਵੀ ਤੈਨੂੰ ਜਿਹੜਾ ਤਾਂ ਕਿਸੇ ਤਖਤ ਦਾ ਜਥੇਦਾਰ ਬਣਾ ਦੇਣਾ ਹੁੰਦਾ। ਮੈਂ ਸੋਚਦਾ ਇਹ ਜਾਣਦਾ ਹੀ ਸਭ ਕੁਛ। ਕਹਿੰਦੇ ਹੁੰਦੇ ਪੰਜਾਬੀ ਦੇ ਅਖਾਣ ਆ, ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ। ਇਹ ਲੁਧਿਆਣੇ ਰਹਿੰਦਾ ਤੇ ਇਹਦੇ ਆਂਢ ਗੁਆਂਢ ਨੂੰ ਪ੍ਰੈਸ ਰਿਪੋਰਟ ਜਾ ਕੇ ਪੁੱਛ ਲੈਣ ਇਹ ਕਿਹੋ ਜਿਹਾ ਵਤੀਰਾ ਹੈ ਇਹਦਾ, ਇਹਦੀ ਸਮਾਜਿਕ ਜ਼ਿੰਦਗੀ ਕਿਹੋ ਜਿਹੀ ਆ। ਇਹ ਉਹੋ ਹੀ ਆ ਉਸ ਗੱਲ ਉਹਦੇ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਸਾਂਢੂ ਦੀਆਂ ਗੱਲਾਂ ਤਾਂ ਬੜੀਆਂ ਕਰਦਾ। ਇੱਕ ਡਾਕਟਰ ਕਰਤਾਰਪੁਰ ਸਾਹਿਬ ਦਾ, ਜਲੰਧਰ ਲਾਗੇ ਜਿਹੜਾ ਕਰਤਾਰਪੁਰ ਸਾਹਿਬ ਆ, ਉਹਨੇ ਤੇ ਐਲੀਗੇਸ਼ਨ ਲਾਈ ਵੀ ਮੈਂ ਸੋਨਾ ਬੜਾ ਚੜਾਇਆ, ਸ੍ਰੀ ਸਾਹਿਬ ਚੜਾਈ, ਇਹ ਸਭ ਸ਼ੱਕ ਸ਼ੁੱਕ ਗਿਆ, ਜਿਸ ਕਰਕੇ ਇਹਨੂੰ ਪਟਨਾ ਸਾਹਿਬ ਤੋਂ ਬਾਹਰ ਕੱਢਣਾ ਪਿਆ, ਤਖਤ ਸਾਹਿਬ ਤੋਂ। ਤੇ ਇਹ ਇਸ ਵੇਲੇ ਰੋਜ਼ ਚਿੱਠੀਆਂ ਲਿਖਦਾ ਸਿੰਘ ਸਾਹਿਬ ਨੂੰ, ਪੂਰੀਆਂ ਡਰਾਫਟਿੰਗ ਕਰਕੇ ਇਹਨੂੰ ਚਿੱਠੀਆਂ ਦਿੱਤੀਆਂ ਜਾਂਦੀਆਂ। ਇਹ ਗਾਹਾਂ ਦਵਾ ਦਾ ਐਉਂ ਲੱਗਦਾ ਜਿੱਦਾਂ ਬੜਾ ਆਲਮ ਫਾਜ਼ਲ ਹੁੰਦਾ ਹੈ। ਇਹਨੇ ਗੌਹਰ ਸਾਹਿਬ ਕਦੇ ਇਹਦੀ ਵੀ ਵਿਆਖਿਆ ਕਰਿਓ, ਪੜ੍ਹਿਆ ਹੋਵੇ ਗੁਨਾਹਗਾਰ ਤਾਂ ਉਵੇਂ ਸਾਧ ਨਾ ਮਾਰੀਐ। ਜੇ ਤੁਸੀਂ ਬਾਹਲੀਆਂ ਕਥਾ ਜਾਣਦੇ ਆ, ਜੇ ਇੱਦਾਂ ਦੇ ਕੰਮ ਕਰਨੇ ਤੁਸੀਂ ਤਖਤਾਂ ਤੇ, ਤੇ ਤਖਤਾਂ ਦੇ ਲਾਲਚ ਵਿੱਚ ਆ ਕੇ ਮੈਨੂੰ ਮੈਂ ਤੇ ਇਹਨੂੰ ਜ਼ਰੂਰ ਕੋਈ ਨਾ ਕੋਈ ਇਹੋ ਜਿਹਾ ਭਰੋਸਾ ਦਿੱਤਾ ਹੋਣਾ ਵੀ ਤੈਨੂੰ ਕਿਸੇ ਤਖਤ ਦਾ ਜਥੇਦਾਰ ਲਾ ਦਿਆਂਗੇ। ਇਹਨਾਂ ਨੂੰ ਪਤਾ ਆ ਸਾਬੋ ਕੀ ਤਲਵੰਡੀ ਸਾਹਿਬ ਦਾ ਜਿਹੜਾ ਤਖਤ ਆ ਹੁਣ ਖਾਲੀ ਹੋਇਆ ਆ। ਸ਼ਾਇਦ ਮੈਂ ਇੰਨੀ ਆਲੋਚਨਾ ਕਰਾਂ ਵੀ ਇਹ ਦੂਜਾ ਗਰੁੱਪ ਜਿਹੜਾ ਉਹ ਇੰਨਾ ਇਹ ਤੇ ਦਿਆਲ ਹੋ ਜਾਏ ਵੀ ਉਹਨੂੰ ਉੱਥੇ ਦਾ ਜਥੇਦਾਰ ਬਣਾ ਦੇਵੇ। ਅਸੀਂ ਪੂਰੀ ਇਹ ਤੁਹਾਨੂੰ ਦੱਸ ਰਹੇ ਹਾਂ, ਤੁਹਾਡੇ ਵਰਗੇ ਜਥੇਦਾਰ ਜੇ ਲਾਏ ਵੀ ਉਹ ਪੂਰਾ ਵਿਰੋਧ ਹੋਊਗਾ ਸਿੱਖ ਜਗਤ 'ਚ। ਇਸ ਕਰਕੇ ਥੋੜ੍ਹਾ ਜਿਹਾ ਆਪਣੀ ਅਕਲ ਨੂੰ ਹੱਥ ਮਾਰੋ। ਐਵੇਂ ਰੋਜ਼ ਆਲੋਚਨਾ ਕਰਨ ਲੱਗ ਪੈਂਦੇ ਸਿੰਘ ਸਾਹਿਬ ਨੂੰ। ਸਿੰਘ ਸਾਹਿਬ ਨੂੰ ਦੱਸਦੇ ਆ, ਇਹ ਜਿਹੜਾ ਤੁਸੀਂ ਉੱਦਾਂ ਵੀ ਸੋਸ਼ਲ ਮੀਡੀਆ ਤੇ ਪਾਇਆ, ਇਹ ਵੀ ਨਹੀਂ ਸੀ ਪਾ ਸਕਦੇ, ਉਹ ਨਹੀਂ ਸੀ ਕਰ ਸਕਦੇ, ਆਹ ਨਹੀਂ। ਇੰਨਾ ਬੜਾ ਸਿਆਣਾ ਹੋ ਗਿਆ ਤੂੰ ਸਿੱਖ ਜਗਤ 'ਚ। ਇਸ ਕਰਕੇ ਥੋੜ੍ਹਾ ਸੀਮਤ ਰਹੋ। ਤੁਹਾਨੂੰ ਮੈਂ ਸਲਾਹ ਦਿੰਦਾ, ਮੈਂ ਵੀ ਸ਼੍ਰੋਮਣੀ ਕਮੇਟੀ ਮੈਂਬਰ ਹਾਂ 28 ਸਾਲ ਤੋਂ। ਇਸ ਕਰਕੇ ਅਸੀਂ ਸਭ ਜਾਣਦੇ ਹਾਂ ਵੀ ਜੋ ਜੋ ਕੁਛ ਹੋ ਰਿਹਾ। ਬੜੇ ਬੜੇ ਜਿਹੜੇ ਸਾਲਾਂ ਬੱਧੀ ਹਰਿਮੰਦਰ ਸਾਹਿਬ ਵਿੱਚ ਕੀਰਤਨ ਕਰਦੇ ਸੀ, ਉਹ ਆ ਸਾਧੂਆਂ ਦੇ ਡੇਰਿਆਂ ਤੇ ਜਾ ਕੇ ਆਸ਼ੂਤੋਸ਼ ਵਰਗਿਆਂ ਦੇ ਮੱਥਾ ਟੇਕਦੇ ਫਿਰਦੇ ਸੀਗੇ। ਸਾਨੂੰ ਪਤਾ ਵੀ ਤੁਸੀਂ ਜ਼ਰੂਰ ਕਥਾ ਬਹੁਤ ਵਧੀਆ ਕਰ ਲੈਂਦੇ ਆ, ਪਰ ਮਾਨਸਿਕ ਤੌਰ ਤੇ ਤੁਸੀਂ ਜਿਹੜੇ ਆ ਉਹ ਇਹੋ ਜਿਹੇ ਨਹੀਂ ਜਿਹੋ ਜਿਹੇ ਹੋਣਾ ਚਾਹੀਦਾ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ, ਰਤਾ ਕੁ ਠਰਮੇ 'ਚ ਰਹੋ, ਸਹਿਜ ਅਵਸਥਾ 'ਚ। ਕਰਮੀ ਸਹਿਜ ਨਾ ਉਪਜੇ ਬਿਨ ਸਹਿਜੇ ਸਹਸਾ ਨਾ ਜਾਏ। ਸਹਿਸਾ ਜਾਣ ਦਿਓ, ਇੰਨੇ ਸਹਿਸੇ 'ਚ ਨਾ ਰਹੋ। ਮੈਨੂੰ ਉਮੀਦ ਹੈ ਤੁਸੀਂ ਜ਼ਰੂਰ ਇਹ ਗੱਲ ਸਮਝ ਜਾਓਗੇ ਵੀ ਜੋ ਤੁਹਾਡੇ ਤੇ ਐਪਲੀਕੇਸ਼ਨ ਕਦੇ ਤੁਸੀਂ ਵੀ ਪ੍ਰਵਾਨ ਕੀਤਾ, ਡਾਕਟਰ ਨੇ ਜੋ ਤੁਹਾਡੇ ਖਿਲਾਫ ਕਰਤਾਰਪੁਰ ਸਾਹਿਬ ਦੇ ਨੇ ਕਿਹਾ, ਉਹ ਕਦੀ ਤੁਸੀਂ ਪ੍ਰਵਾਨ ਕੀਤਾ? ਆਪ ਇਹੋ ਜਿਹੀ ਸ਼ਖਸੀਅਤ ਹੋਵੇ ਤੇ ਦੂਜਿਆਂ ਨੂੰ ਤੁਸੀਂ ਮੱਤਾਂ ਦਿੰਦੇ ਫਿਰੋ। ਇਸ ਕਰਕੇ ਕਿਰਪਾ ਕਰਕੇ ਥੋੜ੍ਹਾ ਜਿਹਾ ਦਾਇਰੇ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।